ਪਨਬਸ ਕੰਟਰੈਕਟ ਵਰਕਰ ਯੂਨੀਅਨ ਪਠਾਨਕੋਟ ਦੇ ਵੱਲੋਂ ਅਣਮਿੱਥੇ ਸਮੇਂ ਦੇ ਲਈ ਹੜਤਾਲ ਦਾ ਐਲਾਨ ਕੀਤਾ ਗਿਆ। ਐਲਾਨੀ ਗਈ ਇਸ ਅਣਮਿੱਥੇ ਸਮੇਂ ਦੀ ਹੜਤਾਲ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਮੁੱਖ ਬੁਲਾਰਿਆਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਕਿਲੋਮੀਟਰ ਸਕੀਮ ਉਹਨਾਂ ਤੇ ਲਾਗੂ ਕੀਤੀ ਗਈ ਹੈ, ਉਹ ਉਸ ਨੂੰ ਬਿਲਕੁਲ ਵੀ ਮੰਨਣ ਨੂੰ ਤਿਆਰ ਨਹੀਂ ਹੈ। ਉਹਨਾਂ ਨੇ ਕਿਹਾ ਕਿ ਇਹ ਉਹਨਾਂ ਨਾਲ ਨਾ ਇਨਸਾਫੀ ਹੈ ਤੇ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਨੇ ਇਸ ਸਕੀਮ ਨੂੰ ਵਾਪਸ ਨਹੀਂ ਲਿਆ ਤੇ ਸੰਘਰਸ਼ ਹੋਰ ਤਿੱਖਾ ਹੋਵੇਗਾ ਤੇ ਇਹ ਹੜਤਾਲ ਅਣਮਿੱਥੇ ਸਮੇਂ ਦੇ ਲਈ ਅੱਗੇ ਜਾਊਗੀ। ਉਹਨਾਂ ਨੇ ਕਿਹਾ ਕਿ ਅਸੀਂ ਉਦੋਂ ਤੱਕ ਕੰਮ ਤੇ ਨਹੀਂ ਵਾਪਸ ਜਾਵਾਂਗੇ ਜਦ ਤੱਕ ਸਰਕਾਰ ਇਸ ਨੂੰ ਵਾਪਸ ਨਹੀਂ ਲੈਂਦੀ।
ਹੜਤਾਲ ਦਾ ਸਾਹਿਬ ਬਹਾਦਰ, ਇਹ ਸਰਕਾਰ ਜਿਹੜੀ ਆ, ਇਹ ਨਿਕੰਮੀ ਸਰਕਾਰ ਆ। ਇਹ ਪਾਉਣ ਦੀ ਕਿਲੋਮੀਟਰ ਸਕੀਮ ਤੇ ਬੱਸਾਂ, ਕਿਲੋਮੀਟਰ ਸਕੀਮ ਬੱਸਾਂ ਅਸੀਂ ਪਾਣ ਨਹੀਂ ਦੇਣੀਆਂ। ਇਹ ਕਹਿੰਦੇ ਅੱਗੇ ਕਰੀ ਜਾਂਦੇ, ਮੁਲਤਵੀ ਕਰੀ ਜਾਂਦੇ, ਅੱਗੇ ਪਾਈ ਜਾਂਦੇ, ਅੱਗੇ ਪਾਈ ਜਾਂਦੇ ਡੇਟਾਂ। ਆਪਾਂ ਨੂੰ ਉਹ ਮਨਜ਼ੂਰ ਨਹੀਂ ਹੈਗਾ, ਆਪਾਂ ਰੱਦ ਕਰਾਉਣੀਆਂ, ਸਾਨੂੰ ਰੱਦ ਕੀਤੀਆਂ ਚਾਹੀਦੀਆਂ ਸਾਹਿਬ ਬਹਾਦਰ, ਉਹ ਅਸੀਂ ਕਰਾ ਕੇ ਹਟਣਾ। ਹੁਣ ਲੰਮੇ ਸਮੇਂ ਦੀ ਹੜਤਾਲ ਆ, ਰੱਦ ਕਰਨਗੇ ਤੇ ਹੜਤਾਲ ਚੁਕੋਏਗੀ, ਨਹੀਂ ਤੇ ਚੱਲਣ ਦੀ ਆ ਜੀ। ਹਾਂਜੀ।
ਕਦੋਂ ਤੱਕ ਚੱਲੇਗੀ ਹੜਤਾਲ?
ਇਹ ਭਾਜੀ ਅਣਮਿੱਥੇ ਸਮੇਂ ਦੀ ਕਾਲ ਆ ਗਈ ਹੈ ਸਾਨੂੰ। ਜਿੰਨਾ ਚਿਰ ਉਹ ਕਹਿਣਗੇ ਇਹ ਰੱਦ ਨਹੀਂ ਹੋਏਗਾ, ਓਨਾ ਚਿਰ ਹੜਤਾਲ ਰਹੇਗੀ ਸਾਹਿਬ ਬਹਾਦਰ।
ਜੇ ਅੱਜ ਦੀ ਹੜਤਾਲ ਜਿਹੜੀ ਹੈਗੀ ਕਿਲੋਮੀਟਰ ਦੇ ਸਬੰਧ 'ਚ ਕੀਤੀ ਗਈ ਆ। ਜਿਹੜਾ ਕਿਲੋਮੀਟਰ ਦਾ ਟੈਂਡਰ ਹੈ ਨਾ, ਘੱਟ ਤੋਂ ਘੱਟ ਵੀ ਸੱਤ ਤੋਂ ਅੱਠ ਵਾਰ ਲਿਆ ਚੁੱਕੇ ਆ, ਜਿਹੜਾ ਕਿ ਬਿਲਕੁਲ ਮਹਿਕਮੇ ਲਈ ਨੁਕਸਾਨਦਾਈ ਆ। ਨੁਕਸਾਨਦਾਈ ਕਿਸ ਤਰ੍ਹਾਂ ਵਾ? ਕਿਉਂਕਿ ਪਬਲਿਕ ਨੂੰ ਇਹ ਚੀਜ਼ ਦਾ ਪਤਾ ਨਹੀਂਗਾ। ਜਿਹੜੀ ਕਿਲੋਮੀਟਰ ਸਕੀਮ ਬੱਸ ਆ, ਉਹ ਬੱਸ ਸਾਡੇ ਕੋਲੋਂ ਜਿਹੜੀ ਆ ਕਿ ਦਸ ਰੁਪਏ ਪ੍ਰਤੀ ਕਿਲੋਮੀਟਰ ਲੈ ਜਾਏਗੀ, ਜਿਹਦੇ ਵਿੱਚੋਂ ਡੀਜ਼ਲ ਸਾਡਾ, ਟੋਲ ਸਾਡਾ, ਹਰ ਚੀਜ਼ ਸਾਡੀ ਹੈ, ਸਿਰਫ ਡਰਾਈਵਰ ਉਹਨਾਂ ਦਾ ਹੋਏਗਾ। ਜੇ ਆਪਾਂ ਉਹਨੂੰ ਦਸ ਰੁਪਏ ਕਿਲੋਮੀਟਰ ਦਿੰਨੇ ਆ, ਠੀਕ ਹੈ ਜੀ, ਇੱਕ ਹਜ਼ਾਰ ਕਿਲੋਮੀਟਰ ਉਹ ਰੋਜ਼ ਦਾ ਕਰਦੀ ਆ, ਉਹ ਤੀਹ ਹਜ਼ਾਰ ਰੁਪਇਆ ਜਿਹੜਾ ਕਿ ਹਰ ਰੋਜ਼ ਦਸ ਰੁਪਏ ਕਿਲੋਮੀਟਰ ਨਾਲ, ਮਤਲਬ ਸੌਰੀ, ਦਸ ਹਜ਼ਾਰ ਰੁਪਇਆ ਜਿਹੜਾ ਕਿ ਹਰ ਰੋਜ਼ ਲੈ ਜਾਏਗੀ। ਦਸ ਹਜ਼ਾਰ ਇੱਕ ਦਿਨ ਦਾ ਹੋ ਗਿਆ ਤੇ ਜੇ ਆਪਾਂ ਮਹੀਨੇ ਦਾ ਹਿਸਾਬ ਲਾਈਏ ਤੇ ਤਿੰਨ ਲੱਖ ਰੁਪਇਆ ਹੋ ਜਾਣਾ ਵਾ। ਜੇ ਆਪਾਂ ਇੱਕ ਮਹੀਨੇ ਦਾ ਤਿੰਨ ਲੱਖ ਕਹਿਣਾ ਕਵਾਂਗੇ ਤੇ ਜਿਹੜਾ ਕਿ ਸਾਲ ਦਾ ਇਹ ਘੱਟ ਤੋਂ ਘੱਟ ਵੀ ਛੱਤੀ ਲੱਖ ਰੁਪਇਆ ਜਿਹੜਾ ਕਿ ਇੱਕ ਸਾਲ ਦਾ ਇਹ ਲੈ ਜਾਏਗਾ, ਜਿਹੜਾ ਕਿ ਸਰਾਸਰ ਮਹਿਕਮੇ ਨੂੰ ਨੁਕਸਾਨਦਾਈ ਹੈ। ਪੰਜ ਸਾਲ ਦਾ ਜੇ ਟੈਂਡਰ ਹੋਏਗਾ, ਪੰਜਾਂ ਸਾਲਾਂ 'ਚ ਤੁਸੀਂ ਹਿਸਾਬ ਲਗਾ ਲਓ ਕਿ ਜੇ ਤੀਹ ਲੱਖ ਰੁਪਇਆ ਇਹ ਸਾਲ ਦਾ ਲੈ ਜਾਏਗਾ, ਛੱਤੀ ਲੱਖ ਰੁਪਇਆ ਸਾਲ ਦਾ ਲੈ ਜਾਏਗਾ, ਤੁਸੀਂ ਆਪ ਹਿਸਾਬ ਲਾ ਲਓ ਕਿ ਪੰਜਾਂ ਸਾਲਾਂ ਦਾ ਇਹ ਜਿਹੜਾ ਕਿ ਦੋ ਤੋਂ ਢਾਈ ਕਰੋੜ ਤੋਂ ਵੀ ਉੱਪਰ ਲੈ ਜਾਏਗਾ। ਠੀਕ ਹੈ, ਇੱਕ ਬੱਸ ਜਿਹੜੀ ਆ ਕਿ ਚਾਲੀ ਤੋਂ ਪੰਤਾਲੀ ਲੱਖ ਰੁਪਏ ਦੀ ਪੈਂਦੀ ਆ।
ਉਹ ਬੱਸ ਜਿਹੜੀ ਆ ਕਿ ਸਾਡੇ ਮਹਿਕਮੇ ਦੇ ਵਿੱਚ ਪੰਦਰਾਂ ਸਾਲ ਕੰਮ ਕਰਦੀ ਆ, ਠੀਕ ਆ ਜੀ। ਪੰਦਰਾਂ ਸਾਲ ਕੰਮ ਕਰਨ ਤੋਂ ਬਾਅਦ ਵੀ ਉਹ ਸਾਨੂੰ ਫਾਇਦਾ ਦੇ ਕੇ ਜਾਂਦੀ ਆ। ਜਿਹੜੇ ਪ੍ਰਾਈਵੇਟ ਆਪਰੇਟਰ ਆ, ਇਹ ਪ੍ਰਾਈਵੇਟ ਆਪਰੇਟਰਾਂ ਨੂੰ ਬੜਾਵਾ ਦੇਣ ਲਈ, ਇਹ ਸਰਕਾਰ ਬੜਾਵਾ ਦੇਣ ਲਈ, ਮੈਂ ਕਹਿਣ ਦਾ ਭਾਵ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ ਟੈਂਡਰ ਦੇ ਵਿੱਚ ਚਾਰ ਸੌ ਜਾਂ ਸਾਢੇ ਚਾਰ ਸੌ ਕਿਲੋਮੀਟਰ ਤੈਅ ਹੁੰਦਾ ਵੀ ਇਹ ਆਪਾਂ ਬੱਸ ਕੋਲੋਂ ਲਾਵਾਂਗੇ, ਇਹ ਸੱਤ ਸੌ ਜਾਂ ਅੱਠ ਸੌ ਹਰ ਰੋਜ਼ ਕਿਲੋਮੀਟਰ ਲੈਂਦੇ ਆ, ਹਜ਼ਾਰ ਕਿਲੋਮੀਟਰ ਉਹ ਬੱਸ ਕੋਲੋਂ ਲੈਂਦੇ ਆ। ਕਿਉਂ ਲੈਂਦੇ ਆ? ਵੀ ਆਪਾਂ ਪ੍ਰਾਈਵੇਟ ਆਪਰੇਟਰਾਂ ਨੂੰ ਵੱਧ ਤੋਂ ਵੱਧ ਆਪਾਂ ਉਹਨਾਂ ਨੂੰ ਜਿਹੜਾ ਕਿ ਉਹਨਾਂ ਦਾ ਫਾਇਦਾ ਕਰਾਂਗੇ। ਫਾਇਦਾ ਕਿਉਂ ਕਰਾਂਗੇ? ਉਹਦੇ ਵਿੱਚੋਂ ਜੇ ਆਪਾਂ ਪ੍ਰਾਈਵੇਟ ਆਪਰੇਟਰ ਦਾ ਫਾਇਦਾ ਕਰਾਂਗੇ, ਉਹਦੇ ਵਿੱਚੋਂ ਮੋਟੀਆਂ ਕਮਿਸ਼ਨਾਂ ਜਿਹੜੀਆਂ ਕਿ ਸਾਨੂੰ ਆਉਣਗੀਆਂ, ਅਸੀਂ ਆਪਣਾ ਘਰ ਪੜਾਂਗੇ, ਠੀਕ ਆ ਜੀ। ਜਿਹੜਾ ਇਹ ਜ਼ੋਰ ਲਾਉਣ ਡੇ ਆ, ਜ਼ੋਰ ਇਸੇ ਕਾਰਨ ਲਾਉਣ ਡੇ ਆ ਕਿ ਆਪਾਂ ਜਿਹੜੀਆਂ ਜਿਹੜੀਆਂ ਸਾਡੀਆਂ ਰੋਟੀਆਂ ਸਿੱਕਣੀਆਂ, ਉਹ ਸਾਡੀਆਂ ਰੋਟੀਆਂ ਸਿੱਕਦੀਆਂ ਰਹਿਣ। ਜੇ ਆਪਾਂ ਸਰਕਾਰੀ ਬੱਸਾਂ ਲੈਣ, ਮਤਲਬ ਕਿ ਆਪਣੇ ਵਿਭਾਗ 'ਚ ਆਪਣੀਆਂ ਨਿੱਜੀ ਬੱਸਾਂ ਪਾਉਂਦੇ ਆ, ਜੇ ਕਿ ਆਪਾਂ ਇਹ ਵੀ ਕਹਿੰਦੇ ਆ ਵੀ ਲੋਨ ਲਵੋ, ਬੱਸਾਂ ਲੋਨ ਤੇ ਲਵੋ, ਲੋਨ ਵੀ ਆਪਾਂ ਖਤਮ ਕਰਾਂਗੇ, ਨਾ ਕਿ ਤੁਸੀਂ ਕਰੋਗੇ, ਠੀਕ ਹੈ। ਜਿਹੜਾ
ਹੁਣ ਕੀ ਮੰਗ ਕੀ ਤੁਹਾਡੀ?
ਮੰਗ ਇਹੋ ਹੀ ਆ ਕਿ ਜਿਹੜਾ ਕਿਲੋਮੀਟਰ ਟੈਂਡਰ ਆ ਉਹਨੂੰ ਰੱਦ ਕਰੋ, ਨਾ ਕਿ ਮ- ਅੱਗੇ ਵਧਾਓ, ਨਾ ਕਿ ਮੁਲਤਵੀ ਕਰੋ, ਉਹਨੂੰ ਰੱਦ ਕਰੋ।
ਪਹਿਲੇ ਬਾਰਾਂ ਵਜੇ ਹੜਤਾਲ ਕਰਨ ਦੀ ਮਿੱਥੀ ਸੀ, ਉਸ ਤੋਂ ਬਾਅਦ ਕੈਂਸਲ ਕਰ ਦਿੱਤੀ ਗਈ, ਹੁਣ ਦੁਬਾਰਾ ਕੀਤੀ ਗਈ।
ਨਹੀਂ ਜੀ, ਕੋਈ ਕੈਂਸਲ ਕੋਈ ਨਹੀਂ ਸੀਗੀ ਹੜਤਾਲ।
ਕੋਈ ਕੈਂਸਲ ਨਹੀਂ ਹੋਈ।
ਜੇ ਬਾਰਾਂ ਵਜੇ ਦੀ ਹੜਤਾਲ ਹੈ, ਬਾਰਾਂ ਵਜੇ ਹੀ ਹੜਤਾਲ ਹੋਈ ਆ। ਸਾਨੂੰ ਉੱਪਰੋਂ ਕਾਲ ਆਈ ਸੀ, ਜੇ ਇਹ ਟੈਂਡਰ ਲਾਗੂ ਕਰਦੇ ਆ, ਖੋਲਦੇ ਆ, ਵੀ ਆਪਾਂ ਬਾਰਾਂ ਵਜੇ ਹੜਤਾਲ ਖੋ- ਮਤਲਬ ਕਿ ਅ, ਕਰਾਂਗੇ। ਇਹਨਾਂ ਬੰਦ ਕਰਨ ਦੀ ਬਜਾਏ, ਟੈਂਡਰ ਰੱਦ ਕਰਨ ਦੀ ਬਜਾਏ ਇਹਨਾਂ ਟੈਂਡਰ ਨੂੰ ਅੱਗੇ ਵਧਾਤਾ।
ਮੁਲਤਵੀ ਕਰ
ਇਹ ਸਾਨੂੰ ਨਾ ਮਨਜ਼ੂਰ ਹੈ, ਠੀਕ ਹੈ, ਇਹ ਮਨਜ਼ੂਰ ਨਹੀਂ ਆ। ਸਾਨੂੰ ਟੈਂਡਰ ਰੱਦ ਚਾਹੀਦਾ, ਪਲੱਸ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ, ਜਿਹੜੀਆਂ ਕਿ ਬਿਲਕੁਲ ਜਾਇਜ਼ ਨਾ, ਉਹ ਸਾਡੀਆਂ ਮੰਗਾਂ ਜਿਹੜੀਆਂ ਕਿ ਮੰਨੀਆਂ ਜਾਣ।
ਰੱਦ ਚਾਹੀਦਾ। ਮੰਗੀ ਨੇ।
ਸਾਨੂੰ ਕਦੀ ਇੱਕ ਮਹੀਨੇ ਦਾ ਲਾਰਾ ਦਿੰਦੇ ਆ, ਕਦੀ ਦੋ ਮਹੀਨੇ ਦਾ ਲਾਰਾ ਦਿੰਦੇ ਆ, ਤੁਹਾਡੀ ਕਮੇਟੀ ਬਿਠਾਈ ਜਾਏਗੀ, ਤੁਹਾਡਾ ਇਹ ਕੰਮ ਕੀਤਾ ਜਾਏਗਾ। ਸਿਰਫ ਇਹ ਸ਼ੋਸ਼ੇਬਾਜ਼ੀਆਂ। ਇਹ ਜਿਹੜੀ ਸਰਕਾਰ ਆ, ਇਹਨੂੰ ਪਤਾ ਵੀ ਮੈਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਨਹੀਂ ਆਣਾ, ਇਹ ਸਰਾਸਰ ਲੁੱਟਣ ਲੱਗੀ ਆ, ਦਬਾ ਕੇ ਲੁੱਟਣ ਲੱਗੀ ਆ ਜੀ।